ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਬੁਢਲਾਡਾ ਦੇ BDPO ਦਫ਼ਤਰ ਦੇ ਬਾਹਰ ਲੋਕਾਂ ਦੀਆਂ ਲੰਬੀਆਂ-ਲੰਬੀਆਂ ਲਾਈਨਾਂ ਸਰਪੰਚਾਂ ਤੇ ਮੈਂਬਰਾਂ ਦੇ ਫਾਰਮ ਭਰਵਾਉਣ ਵਿੱਚ ਲੱਗੀਆਂ ਹੋਈਆਂ ਸਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ SDM Budhlada Gagandeep Singh ਨੇ ਦੱਸਿਆ ਕਿ ਇਲੈਕਸ਼ਨ ਦੌਰਾਨ ਲੋਕਾਂ ਵਿੱਚ ਬਹੁਤ ਵਧੀਆ ਉਤਸ਼ਾਹ ਹੈ। DSP Budhlada Gamdoor Singh ਨੇ ਦੱਸਿਆ ਕਿ ਟ੍ਰੈਫਿਕ ਅਤੇ ਪਾਰਕਿੰਗ ਦਾ ਵੀ ਪੂਰਾ ਪ੍ਰਬੰਧ ਕੀਤਾ ਜਾ ਰਿਹਾ ਹੈ ਤਾਂ ਕਿ ਜੋ ਟ੍ਰੈਫਿਕ ਜਾਮ ਨਾ ਲੱਗੇ। ਪੁਲਿਸ ਵੀ ਆਪਣੀ ਡਿਊਟੀ ਪੂਰੀ ਚੌਕਸੀ ਨਾਲ ਕਰ ਰਹੀ ਹੈ। BDPO major Singh ਨੇ ਦੱਸਿਆ ਕਿ ਬਹੁਤ ਸੁਚੱਜੇ ਢੰਗ ਨਾਲ ਸਾਰੇ ਸੈਕਟਰੀ, JE ਅਤੇ ਪਟਵਾਰੀ ਸਾਹਿਬਾਨ ਆਪਣੀ ਪੂਰੀ ਸੁਚੱਜੇ ਢੰਗ ਨਾਲ ਡਿਊਟੀ ਕਰ ਰਹੇ ਹਨ। ਰਿਪੋਰਟ Jan Kalyan TV ਪੱਤਰਕਾਰ ਦਵਿੰਦਰ ਕੋਹਲੀ, ਬੁਢਲਾਡਾ।
ਇਲੈਕਸ਼ਨ ਦੇ ਵਿੱਚ ਡੈਮੋਕ੍ਰੇਸੀ ਜਿਹੜੀ ਸਟਰੋਂਗ ਇਲੈਕਸ਼ਨਾਂ ਦੇ ਨਾਲ ਹੀ ਹੋਣੀ ਹੈ ਤੇ ਇਸ ਲਈ ਚੰਗਾ ਉਤਸ਼ਾਹ ਹੈ ਲੋਕਾਂ 'ਚ, ਪਤਾ ਲੱਗ ਰਿਹਾ ਹੈਗਾ ਤੇ ਅੱਛੀ ਗੱਲ ਹੈਗੀ ਸਾਰਿਆਂ ਦੇ ਲਈ।
ਪਾਰਕਿੰਗ ਦਾ ਵੀ ਪ੍ਰਬੰਧ ਕਰ ਰਹੇ ਹਾਂ ਇੱਧਰ ਵੀ ਕੋਈ ਟ੍ਰੈਫਿਕ ਦੇ ਕੋਈ ਜਾਮ ਨਾ ਲੱਗੇ। ਬਾਕੀ ਹੋਰ ਲਾਅ ਐਂਡ ਆਰਡਰ ਪ੍ਰਤੀ ਅਸੀਂ ਫੋਰਸ ਲੱਗੀ ਹੋਈ ਹੈ।
ਅੱਛੀ ਪਿੰਡ ਹੈ ਜੀ। ਬਹੁਤ ਸੁਚੱਜੇ ਢੰਗ ਨਾਲ ਮੇਰੀ ਟੀਮ ਕੰਮ ਕਰ ਰਹੀ ਹੈ। ਇੱਕ ਸਾਈਡ ਤੇ ਸਾਰੇ ਸੈਕਟਰੀ ਸਾਹਿਬਾਨ ਬੈਠੇ ਆ, ਇੱਕ ਕਮਰੇ 'ਚ ਮੇਰੇ ਪੰਚਾਇਤ ਅਫਸਰ, ਜੇਈ ਤੇ ਪਟਵਾਰੀ ਉਹ ਬੈਠੇ ਆ। ਉਹਨਾਂ ਵੱਲੋਂ NOC ਨੂੰ ਸਾਈਨ ਕੀਤੇ ਜਾਂਦੇ ਆ, ਉਸ ਤੋਂ ਬਾਅਦ ਮੇਰੇ ਕੋਲ ਆ ਜਾਂਦੇ ਆ। ਇਸ ਨਾਲ ਕੋਈ ਦਿੱਕਤ ਨਹੀਂ, ਬੜੇ ਸੁਚੱਜੇ ਢੰਗ ਨਾਲ ਇੱਥੇ ਕੰਮ ਚੱਲ ਰਿਹਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.